ਪੰਜਾਬ 'ਚ ਅੱਤਵਾਦ ਦੌਰਾਨ ਫਰਜ਼ੀ ਮੁਕਾਬਲਿਆਂ ਦਾ ਸੱਚ ਲਗਾਤਾਰ ਸਾਹਮਣੇ ਆ ਰਿਹਾ ਹੈ। ਕੁਝ ਦਿਨ ਪਹਿਲਾਂ ਤਰਨਤਾਰਨ ਦੇ ਸਬ ਇੰਸਪੈਕਟਰ ਸੁਰਜੀਤ ਸਿੰਘ ਨੇ ਝੂਠੇ ਮੁਕਾਬਲਿਆਂ ਦਾ ਦਾਅਵਾ ਕੀਤਾ ਸੀ ਅਤੇ ਹੁਣ ਮੋਗਾ ਜ਼ਿਲ੍ਹੇ ਤੋਂ ਬਰਖਾਸਤ ਇੱਕ ਸਿਪਾਹੀ ਸਤਵੰਤ ਸਿੰਘ ਮਾਣਕ ਨੇ ਐਲਾਨ ਕੀਤਾ ਹੈ ਕਿ ਉਹ 15 ਫਰਜ਼ੀ ਪੁਲਿਸ ਮੁਕਾਬਲਿਆਂ ਦਾ ਚਸ਼ਮਦੀਦ ਹੈ।
ਪੰਜਾਬ ਵਿੱਚ ਅੱਤਵਾਦ ਦੌਰਾਨ ਖਾੜਕੂਆਂ ਨਾਲ ਹੋਏ ਮੁਕਾਬਲੇ ਦਾ ਸੱਚ ਲਗਾਤਾਰ ਸਾਹਮਣੇ ਆ ਰਿਹਾ ਹੈ। ਪਹਿਲਾਂ ਪੁਲਿਸ ਦੇ ਮੌਜੂਦਾ ਇੱਕ ਥਾਣੇਦਾਰ ਨੇ ਫਰਜ਼ੀ ਮੁਕਾਬਲਿਆਂ ਦੀ ਦਿਲ ਕੰਬਾਊ ਦਾਸਤਾਂ ਸੁਣਾਈ ਸੀ ਅਤੇ ਹੁਣ ਮੋਗਾ ਜ਼ਿਲ੍ਹੇ ਤੋਂ ਬਰਖਾਸਤ ਇੱਕ ਸਿਪਾਹੀ ਨੇ ਆਪਣੇ ਆਪ ਨੂੰ 15 ਫਰਜ਼ੀ ਪੁਲਿਸ ਮੁਕਾਬਲਿਆਂ ਦਾ ਚਸ਼ਮਦੀਦ ਹੋਣ ਦਾ ਦਾਅਵਾ ਕਰਕੇ ਇੱਕ ਨਵਾਂ ਵਿਵਾਦ ਖੜ੍ਹਾ ਕਰ ਦਿੱਤਾ ਹੈ। ਸਤਵੰਤ ਸਿੰਘ ਮਾਣਕ ਇਹ ਸਿਪਾਹੀ ਖੁਦ ਵੀ ਪੁਲਿਸ ਦੇ ਤਸ਼ੱਦਦ ਦਾ ਸ਼ਿਕਾਰ ਹੋਇਆ ਹੈ।
ਮੈਂ ਮੁਕਾਬਲੇ ਤਾਂ 14 15 ਵੇਖਿਆ ਜੀ। ਮੈਂ 14 15 ਲਿਸਟ ਵੀ ਦਿੱਤੀ ਸੀਗੀ ਦਲਜੀਤ ਸਿੰਘ ਰਾਜਪੂਤ ਨੂੰ। ਉਹਨੇ ਜਦੋਂ ਕੇਸ ਤਿਆਰ ਕੀਤਾ ਤੇ 10 ਹੀ ਮਤਲਬ ਵੀ ਉਹਨੇ ਨੌਲੇਜ ਆਏ ਤੇ ਬਾਕੀ ਉਹ ਛੱਡ ਗਏ ਸੀਗੇ। ਮੈਂ ਉਹਨਾਂ ਨੂੰ ਕਿਹਾ ਵੀ ਮੈਂ ਤਾਂ ਤੁਹਾਨੂੰ ਇੰਨੇ ਦੱਸੀ ਜਾਂਦਾ ਵੀ ਆਹ ਗੱਲਬਾਤ।
ਉਸ ਵਕਤ ਦੀ ਫਰੀਦਕੋਟ ਦੀ ਮੋਗਾ ਤਹਿਸੀਲ ਦੇ CIA ਵਿੱਚ ਤੈਨਾਤ ਸਿਪਾਹੀ ਸਤਵੰਤ ਸਿੰਘ ਮਾਣਕ, ਜੋ ਤਲਵੰਡੀ ਭਾਈ ਦੇ ਨੇੜਲੇ ਪਿੰਡ ਸੋਢੀਵਾਲਾ ਦਾ ਰਹਿਣ ਵਾਲਾ ਹੈ, ਨੇ ਵਹਿਸ਼ੀ ਪੁਲਿਸ ਅਫਸਰਾਂ ਦੀ ਕਾਰਗੁਜ਼ਾਰੀ ਤੋਂ ਪਰਦਾ ਚੁੱਕਦਿਆਂ ਮੁੱਛ-ਫੁੱਟ ਨੌਜਵਾਨਾਂ ਤੋਂ ਲੈ ਕੇ ਅਧਖੜ ਸਿੱਖ ਵਿਅਕਤੀਆਂ ਦੇ ਹੋਏ ਕਤਲਾਂ ਦੀ ਹੱਡਬੀਤੀ ਨੂੰ ਅੱਜ ਵੀ ਨਹੀਂ ਭੁਲਾ ਸਕਿਆ। ਇੱਕ ਰਾਤ ਜਦੋਂ ਉਹ ਸੰਤਰੀ ਦੀ ਡਿਊਟੀ ਨਿਭਾ ਰਿਹਾ ਸੀ ਤਾਂ ਚੁਗਾਵਾਂ ਪਿੰਡ ਦੇ ਅਧਖੜ ਉਮਰ ਦੇ ਸਤਵੰਤ ਸਿੰਘ ਸੋਢੀ ਨੂੰ ਇੱਕ ਟਾਊਟ ਦੇ ਰਾਹੀਂ ਉਸ ਵਕਤ ਦੇ DSP Bachan Singh Randhawa and party ਨੇ ਫੜ ਕੇ ਅਜਿਹਾ ਤਸ਼ੱਦਦ ਢਾਇਆ ਕਿ ਉਸ ਦੀ ਥਾਣੇ ਅੰਦਰ ਹੀ ਮੌਤ ਹੋ ਗਈ ਅਤੇ ਸਤਵੰਤ ਸਿੰਘ ਸੋਢੀ ਦੀ ਲਾਸ਼ ਨੂੰ ਪੁਲਿਸ ਨੇ ਢਿੱਡ ਫਾੜ ਕੇ ਰਾਊਕੇ ਨਹਿਰ ਵਿੱਚ ਖੁਰਦ-ਬੁਰਦ ਕਰ ਦਿੱਤਾ।
ਉਹ ਮੋਗਾ ਬੁੱਘੀਪੁਰਾ ਬਾਈਪਾਸ ਤੇ ਆਏ, ਅੱਗੇ ਨਾਕਾ ਲੱਗਾ ਹੋਇਆ ਗਿਣੀ ਮਿਥੀ ਸਾਜ਼ਿਸ਼ ਤਹਿਤ। DSP Bachan Singh Randhawa ਦਾ ਜਿਹੜਾ ਗਨਮੈਨ ਹੈ ਗੁਰਦੇਵ ਸਿੰਘ ਤੇ ਨਾਲ ਸੀਆਈ ਪਾਰਟੀ, ਇਹ ਸਾਰੇ ਸੀ ਸੀਆਈ ਮੋਗਾ ਦੀ ਪਾਰਟੀ। ਮੈਂ ਉਸ ਟਾਈਮ 10 ਤੋਂ 2 ਮੇਰਾ ਪਹਿਰਾ ਸੀ। ਉਹ ਮੇਰੇ ਪਹਿਰੇ 'ਚ ਲਿਆਂਦਾ, ਆਉਂਦਾ ਹੀ ਤੇ ਕੰਬਲ ਵਿਛਾ ਕੇ ਉਹਦੇ ਕੱਪੜੇ ਲੁਹਾ ਲਏ। ਕੱਪੜੇ ਲੁਹਾ ਕੇ ਤੇ ਇੰਟਰੋਗੇਸ਼ਨ ਸ਼ੁਰੂ ਕਰ ਦਿੱਤੀ। ਇੰਟਰੋਗੇਸ਼ਨ ਹੁੰਦੀ ਤਾਂ ਮੈਂ ਬਹੁਤ ਵੇਖੀ ਸੀ, ਪਰ ਜਿਹੜੀ ਉਹ ਇੰਟਰੋਗੇਸ਼ਨ ਹੁੰਦੀ ਵੇਖੀ ਹੈ, ਉਹ ਮੈਂ ਅਲੱਗ ਹੀ ਵੇਖੀ ਸੀ। ਕਿਸ ਤਰੀਕੇ ਨਾਲ ਪੱਟਾਂ ਤੇ ਕੋਟਾ ਲਾਤਾ, ਆਹ ਜਿਹੜੀ ਆਪਣੀ ਆਹ ਲੱਤ ਤੇ ਹੱਡੀ ਹੈ, ਇਹਦੀ ਤੇ ਵੀ ਕੋਟਾ ਲਾਤਾ, ਫਿਰ ਡਾਂਗਾਂ ਨਾਲ ਕੁੱਟਿਆ ਵੀ। ਉਸ ਤੋਂ ਬਾਅਦ ਕੀ ਹੋਇਆ, ਉਹਨੂੰ ਪੁੱਠਾ ਲਟਾ ਲਿਆ। ਪੁੱਠਾ ਲਟਾ ਕੇ ਤੇ ਕੋਟਾ ਲੱਤਾਂ ਦੇ ਵਿੱਚ ਦੇ ਕੇ ਤੇ ਬਾਹਾਂ ਪਿੱਛੇ ਕਰਕੇ ਤੇ ਉਹਦੇ ਮਤਲਬ ਵੀ ਪਹਿਲਾਂ ਪਿੱਛੋਂ ਜੋ ਕੋਟਾ ਫੇਰਿਆ, ਪਿੱਛੇ ਪਿੱਛੇ ਪਾਸੇ ਵੀ ਕੋਟਾ ਫੇਰਿਆ, ਫਿਰ ਉਹ ਲੱਤਾਂ ਵਿੱਚ ਦੀ ਦੇ ਕੇ ਤੇ ਬਾਹਾਂ ਤੇ ਲੱਤਾਂ ਖਿੱਚ ਲਈਆਂ ਉਹਦੀਆਂ, ਆਹ ਜਿਹੜੀਆਂ ਪੇਟ ਦੀਆਂ ਉਹਦੀਆਂ ਅੰਤੜੀਆਂ ਅੰਤੜੀਆਂ ਸਭ ਤੋੜਤੀਆਂ, ਸਰੀਰ ਨੂੰ ਤੋੜ ਭੰਨ ਦਿੱਤਾ ਹੈ। ਜਦੋਂ 2 ਵਜੇ ਪਹਿਰਾ ਮੇਰਾ ਖਤਮ ਹੋਇਆ ਤੇ ਮੈਨੂੰ ਕਹਿੰਦੇ ਉਧਰੋਂ ਉਹਦੀ ਇੰਟਰੋਗੇਸ਼ਨ ਵੀ ਖਤਮ ਕਰਤੀ। ਮੈਨੂੰ ਆਂਹਦੇ ਵੀ ਇਹਨੂੰ ਅੰਦਰ ਦੇ ਤੇ, ਮੈਂ ਅੰਦਰ ਦਿੱਤਾ ਜੀ। ਉਸ ਤੋਂ ਬਾਅਦ ਕੀ ਹੋਇਆ ਜੀ, ਉਹ ਜਿਹੜਾ ਦੂਜਾ ਪਹਿਰੇ ਵਾਲਾ ਆਇਆ, ਉਹਨੂੰ ਉਹਨੇ ਕਿਹਾ ਵੀ ਮੈਨੂੰ ਪਾਣੀ ਦੇ ਦੇ ਪੀਣ ਨੂੰ।
ਪਾਣੀ ਮੈਂ ਵੀ ਦਿੱਤਾ ਸੀ ਪੀਣ ਨੂੰ। ਉਹਨੇ ਪਾਣੀ ਮੰਗਿਆ ਤਾਂ ਉਹਨੂੰ ਕਹਿੰਦਾ ਪੱਖਾ ਚਲਾ ਦੇ। ਉਹਨੇ ਪੱਖਾ ਚਲਾਤਾ। ਹੁਣ ਟੁੱਟਿਆ ਭੱਜਿਆ ਪਿਆ ਸੀਗਾ, ਉਹ ਆਕੜ ਗਿਆ ਤੇ ਮਰ ਗਿਆ। ਰਾਤ ਨੂੰ ਕੀ ਕੀਤਾ ਪੁਲਿਸ ਨੇ, ਲਿਜਾ ਕੇ ਰੌਕੇ ਵਾਲੀ ਨਹਿਰ, ਜਿਹੜੀ ਬੱਧਨੀ ਵਾਲੀ ਨਹਿਰ ਵੱਜਦੀ ਹੈ, ਨਿਹਾਲ ਸਿੰਘ ਵਾਲੇ ਵੱਜਦੀ, ਇਸ ਨਹਿਰ ਤੇ ਲਿਜਾ ਕੇ ਉਹਦੇ ਪੇਟ ਪਾੜਤਾ। ਆਪਣੇ ਪੇਟ ਦੇ ਵਿੱਚ ਕੋਈ ਨਾੜ ਆ ਮੋਟੀ ਜਿਹੀ, ਤੇ ਉਹ ਪਾੜਤੀ। ਉਹ ਪਾੜ ਕੇ ਐਸਾ ਪੇਟ ਚਾਕ ਕਰਕੇ ਤੇ ਨਹਿਰ 'ਚ ਸੱਟ ਦਾ। ਦਿਨ ਚੜ੍ਹਦੇ ਨੂੰ ਭਗੌੜਾ ਵਿਖਾਤਾ।
ਇਸੇ ਤਰ੍ਹਾਂ ਪਿੰਡ ਘੁਮਿਆਰਾ ਦੇ ਬਲਜਿੰਦਰ ਸਿੰਘ ਦਾ ਵੀ ਮਾਰਚ 1992 ਨੂੰ ਪੁਲਿਸ ਹਿਰਾਸਤ ਵਿੱਚ ਹੀ ਮਾਰ ਕੇ ਇਸ ਨਹਿਰ ਵਿੱਚ ਹੀ ਪਹਿਲਾਂ ਉਸ ਦਾ ਸਿਰ ਵੱਢ ਕੇ ਸੁੱਟਿਆ ਗਿਆ ਅਤੇ ਬਾਅਦ ਵਿੱਚ ਧੜ ਵੀ ਪਾਣੀ ਵਿੱਚ ਸੁੱਟ ਕੇ ਸਬੂਤ ਮਿਟਾ ਦਿੱਤਾ। ਇਸੇ ਤਰ੍ਹਾਂ ਸਤਵੰਤ ਸਿੰਘ ਮਾਣਕ ਪਿੰਡ ਰਾਜੇਆਣਾ ਦੇ ਨਿਰਮਲ ਸਿੰਘ ਨਿੰਮਾ ਦਾ ਬਲਜੀਤ ਸਿੰਘ ਵੱਡਾ ਘਰ, ਕੁਲਵੰਤ ਸਿੰਘ ਕੰਤਾ ਪਿੰਡ ਘੁਮਿਆਰਾ, ਬਲਦੇਵ ਸਿੰਘ ਪਿੰਡ ਕਰਮਿੱਤੀ ਫਿਰੋਜ਼ਪੁਰ, ਬਹਾਲ ਸਿੰਘ ਪਿੰਡ ਪੱਧਰੀ, ਕਹਿਰ ਸਿੰਘ ਪਿੰਡ ਪੱਧਰੀ, ਗੁਰਮੁਖ ਸਿੰਘ ਪਿੰਡ ਲੰਗੇਆਣਾ ਅਤੇ ਬਲਵੀ ਸਿੰਘ ਪਿੰਡ ਖੋਸਾ ਕੋਟਲਾ ਦੇ ਫਰਜ਼ੀ ਮੁਕਾਬਲਿਆਂ ਦਾ ਚਸ਼ਮਦੀਦ ਹੈ।
ਨਹਿਰ ਦੇ ਨੇੜੇ ਇੱਕ ਸੀਮਨ ਵਾਲਾ, ਪੁਰਾਣਾ ਸੀਮਨ ਵਾਲਾ, ਉਹ ਸੀਮਨ ਵਾਲੇ ਕੋਲੇ ਮਤਲਬ ਵੀ ਇੱਕ SHO Badhni Darshan Singh, ਉਹ ਮਤਲਬ ਵੀ ਲੈ ਕੇ ਆਇਆ ਬਲਦੇਵ ਸਿੰਘ ਕਰਮਿੱਤੀ ਨੂੰ। ਆ ਕਰਮਿੱਤੀ ਸਾਡੇ ਪਿੰਡ ਦੇ ਲਾਗੇ ਪੈਂਦਾ ਈ, ਉਹਨੂੰ ਲੈ ਕੇ ਆਏ। ਉੱਥੇ ਇਹਨਾਂ ਦੋਵਾਂ ਦਾ ਪੁਲਿਸ ਮੁਕਾਬਲਾ ਬਣਾਇਆ। ਮੇਰੇ ਹੱਥ 'ਚ ਕੁਲਵੰਤ ਸਿੰਘ ਕੰਤੇ ਦੀ ਹੱਥਕੜੀ ਸੀ। ਜਦੋਂ ਇਹਨੂੰ ਗੋਲੀਆਂ ਮਾਰੀਆਂ ਕੁਲਵੰਤ ਸਿੰਘ ਕੰਤੇ ਨੂੰ, ਗੁਰਮੇਜ ਸਿੰਘ ਇੰਸਪੈਕਟਰ ਦੇ ਗਨਮੈਨ ਸੀ, ਇੱਕ ਹਰਜਿੰਦਰ ਸਿੰਘ ਸੀਗਾ ਤੇ ਇੱਕ ਲਖਵਿੰਦਰ ਸਿੰਘ ਸੀਗੇ, ਅੱਜ ਕੱਲ੍ਹ ਉਹ ਹੌਲਦਾਰ ਹੈ। ਉਹਨਾਂ ਨੇ ਗੋਲੀਆਂ ਮਾਰੀਆਂ ਪਿੱਛੋਂ ਧੌਣ 'ਚ। ਜਿਹੜਾ ਸੀਗਾ ਮਤਲਬ ਵੀ ਬਲਦੇਵ ਸਿੰਘ ਕਰਮਿੱਤੀ, ਬਲਦੇਵ ਸਿੰਘ ਕਰਮਿੱਤੀ ਨੂੰ ਦਰਸ਼ਨ ਸਿੰਘ ਕੰਧ ਵਾਲਾ, ਦਰਸ਼ਨ ਸਿੰਘ ਲਾਹੌਰ ਵੀ ਉਹਨੂੰ ਕਹਿੰਦੇ ਆ, ਕੰਧ ਵਾਲਾ ਉਹਨਾਂ ਦਾ ਪਿੱਛਾ ਹੈ। ਉਹਨੇ SHO Badhni ਸੀਗਾ, ਉਹਨੇ ਆਪਦੇ ਸਰਵਿਸ ਰਿਵਾਲਵਰ ਨਾਲ ਛੇ ਗੋਲੀਆਂ ਮਾਰੀਆਂ ਖੜ੍ਹੇ ਨੂੰ ਫਰੰਟ 'ਚ, ਪਰ ਉਹ ਡਿੱਗਿਆ ਨਹੀਂ। ਉਸ ਤੋਂ ਬਾਅਦ ਕੀ ਹੋਇਆ, ਜਿਹੜਾ ਨਾਲ ਸੀ ASI Ajmer Singh, ਉਹਨੇ AK-56 ਨਾਲ ਫਿਰ ਬਰਸਟ ਮਾਰਿਆ। ਬਰਸਟ ਮਾਰ ਕੇ ਤੇ ਉਹਦਾ ਮੁਕਾਬਲਾ ਵਿਖਾਤਾ।
ਜਦੋਂ ਸਤਵੰਤ ਸਿੰਘ ਮਾਣਕ ਪੁਲਿਸ ਤੋਂ ਬਾਗੀ ਹੋ ਕੇ ਸਾਰੇ ਮਾਮਲੇ ਨੂੰ ਉਜਾਗਰ ਕਰਨ ਲਈ ਇੱਧਰ-ਉੱਧਰ ਹੱਥ ਪੈਰ ਮਾਰਨ ਲੱਗਾ, ਤਾਂ ਮੋਗੇ ਦੇ ਉਸ ਵਕਤ ਦੇ ਪੁਲਿਸ ਅਫਸਰਾਂ ਨੇ ਇਸ ਤੇ ਵੀ ਅੰਨ੍ਹਾ ਤਸ਼ੱਦਦ ਢਾਇਆ ਅਤੇ ਇਸ ਤਸ਼ੱਦਦ ਦੇ ਨਿਸ਼ਾਨ ਅੱਜ ਵੀ ਉਸ ਦਾ ਸਰੀਰ ਹੰਢਾ ਰਿਹਾ ਹੈ।
ਦਾ ਜੀਵਨ ਬਸਰ ਐਸਾ ਕਰ ਰਹੇ ਹਾਂ ਵੀ 5-4 ਸਾਲ ਮੈਨੂੰ ਪੁਲਿਸ ਨੇ ਇੰਨਾ ਕੁ ਦਬਲਿਆ, ਜਦੋਂ ਮੈਂ ਹਾਈ ਕੋਰਟ ਦੇ ਵਿੱਚ ਆਵਾਜ਼ ਉਠਾਈ, ਇੰਨਾ ਕੁ ਮੈਂ ਯੂਪੀ ਦੇ ਵਿੱਚ ਰਹਿ ਕੇ, ਰਾਜਸਥਾਨ, ਯੂਪੀ, ਬਾਹਰਲੀਆਂ ਸਟੇਟਾਂ 'ਚ ਰਹਿ ਕੇ ਆਪਦਾ ਮਤਲਬ ਵੀ ਬਚਾਓ ਕੀਤਾ।
98 ਦੇ ਵਿੱਚ ਆ ਕੇ, 97 98 ਦੇ ਵਿੱਚ ਆ ਕੇ ਤੇ ਮੈਂ ਹਾਈ ਕੋਰਟ ਦੇ ਜੱਜਾਂ ਨੂੰ ਤੇ Human Right India Minority Board chairman, ਇਹਨਾਂ ਨੂੰ ਮਿਲ ਕੇ ਤੇ ਮੈਂ ਦਬਾਅ ਪਵਾਇਆ ਇਹਨਾਂ ਤੇ ਵੀ ਮੈਨੂੰ ਇਹ ਮਾਰ ਦੇਣਗੇ। ਮਾਰਨ ਦੀ ਕੋਸ਼ਿਸ਼ ਵੀ ਬਹੁਤ ਕੀਤੀ। ਉਸ ਸਮੇਂ ਦਰਮਿਆਨ ਮੇਰੇ ਘਰ ਦਾ ਉਜਾੜਾ ਕਰ ਦਿੱਤਾ। ਮੇਰੇ ਫਾਦਰ ਨੂੰ ਚੁੱਕ ਕੇ ਲੈ ਜਾਂਦੇ ਸੀ, ਉਹਨਾਂ ਨੂੰ ਇੰਟਰੋਗੇਸ਼ਨ ਕੀਤੀ, ਉਹਨਾਂ ਦੀ ਡੈਥ ਵੀ ਹੋ ਗਈ। ਮੇਰੇ ਭਰਾ ਨੂੰ ਚੱਕ ਕੇ ਲੈ ਜਾਂ, ਜਿਹੜੇ ਤੁਹਾਡੇ ਕੋਲ ਆਏ ਸੀ ਇੱਥੇ, ਭਰਾ ਨੂੰ, ਭਾਣਜੇ ਨੂੰ। ਮੇਰੀ ਲਾਈਫ ਬਹੁਤ ਜ਼ਿਆਦਾ ਹੀ ਖਰਾਬ ਕਰਤੀ। ਪਰਿਵਾਰ ਅੱਡੋ ਅੱਡੀ ਕਰਦੇ, ਕੁੜੀਆਂ ਬੁੜੀਆਂ ਨੂੰ ਕੁੱਟਣਾ ਮਾਰਨਾ, ਰਿਸ਼ਤੇਦਾਰਾਂ, ਭੈਣ ਭਰਾਵਾਂ ਨੂੰ, ਭਣੋਈਆਂ ਤੱਕ ਵੀ ਇੰਨਾ ਹਰਾਸਮੈਂਟ ਕੀਤਾ, ਇੰਨਾ ਕੁ ਹਰਾਸਮੈਂਟ ਕੀਤਾ ਵੀ ਮੈਂ ਮਤਲਬ ਰੋਟੀ ਖਾਣ ਤੋਂ ਵੀ ਮਜਬੂਰ ਹੋ ਗਿਆ।
ਤਲਵੰਡੀ ਭਾਈ ਫਿਰੋਜ਼ਪੁਰ ਤੋਂ ਸਵਰਨ ਸਿੰਘ ਦਾਨੇਵਾਲੀਆ ਦੇ ਨਾਲ ਇੰਦਰਜੀਤ ਕੌਰ, ਡੇ ਐਂਡ ਨਾਈਟ ਨਿਊਜ਼।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ ਫੇਸਬੁੱਕ ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ ਟਵਿੱਟਰ ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।